ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਲੀ ਵੀਡੀਓ ਕਿਵੇਂ ਲੱਗੀ ਕਮੈਂਟ ਜ਼ਰੂਰ ਕਰਕੇ ਦੱਸਿਓ ਰਮਣੀਤ ਵਾਲੀ। ਤੇ ਅੱਜ ਆਪਾਂ ਗਿਆਰਾਂ ਬਾਰਾਂ ਵੱਜ ਗਏ, ਅੱਜ ਆਪਾਂ ਦੁਪਹਿਰ ਤੋਂ ਬਲੌਗ ਸ਼ੁਰੂ ਕਰਦੇ ਹਾਂ। ਤੇ ਅੱਜ ਆ ਸਾਡੇ ਕੋਲੇ ਸਮਾਨ ਪਹੁੰਚਿਆ ਗਾ, ਅਸੀਂ ਕਈ ਆਰਡਰ ਭੇਜਣੇ ਹੈਗੇ ਤੇ ਸਮਾਨ ਹੋ ਗਿਆ ਲੇਟ ਅੱਜ, ਕਈ ਦਿਨ ਹੋ ਗਏ। ਅੱਜ ਤੱਕ ਅੱਗੇ ਚਾਰ ਦਿਨਾਂ ਨੂੰ ਆ ਜਾਂਦਾ ਸੀਗਾ, ਅੱਜ ਤਾਂ ਛੇਵਾਂ ਸੱਤਵਾਂ ਦਿਨ ਹੈਗਾ, ਅੱਜ ਆਇਆ ਮਾਲ ਆਪਣੇ ਕੋਲੇ ਦੇਖੋ। ਤੇ ਹੁਣ ਇਹਨੂੰ ਆਪਾਂ ਖੋਲ ਕੇ ਭੇਜਦੇ ਹਾਂ ਜਿਹਦਾ ਜਿਹਦਾ ਵੀ ਆਇਆ ਹੋਇਆ ਹੈਗਾ। ਤੇ ਅੱਜ ਆਪਾਂ ਉਰੇ ਲਾ ਲਿਆ ਕੂਲਰ, ਗਰਮੀ ਸੀ ਥੋੜ੍ਹੀ ਜਿਹੀ, ਗਰਮੀ ਹੋ ਗਈ।
ਬਾਹਲੀ ਗਰਮੀ ਆ, ਥੋੜੀ ਨਹੀਂ।
ਹੋਰ ਕਿਵੇਂ ਹਨੇਰਾ ਜਿਹਾ ਆਈ ਜਾਂਦਾ ਯਾਰ, ਪਤਾ ਨਹੀਂ ਕੀ ਚੱਕਰ।
ਬਹੁਤ ਜ਼ਿਆਦਾ। ਹੂੰ।
ਚਲੋ ਮਿੱਤਰੋ, ਹੁਣ ਆਪਾਂ ਉਹ ਖੋਲ ਲਈਏ ਫਿਰ। ਲਓ ਜੀ, ਹੁਣ ਆਪਾਂ ਖੋਲਣ ਲੱਗੇ ਆ ਇਹਨੂੰ ਤੇ ਇਹਦੀ ਵੀਡੀਓ ਬਣਾਉਣੀ ਜ਼ਰੂਰੀ ਹੈ। ਤੇ ਜਦੋਂ ਮਾਲ ਆਉਂਦਾ ਆਪਣੇ ਕੋਲੇ।
ਸੰਦੀਪ ਪੰਜਾਬ। ਹੂੰ।
ਸੰਦੀਪ ਪੰਜਾਬ, ਪੰਜਾਬ ਹੈ ਪੰਜਾਬ, ਪੰਜਾਬ ਹੈ ਮਿੱਤਰੋ, ਪੰਜਾਬ।
ਕਹਿੰਦੇ ਮਿੱਤਰੋ ਸੰਦੀਪ ਸੰਦੀਪ ਹੋਈ ਪਈ ਹੈ।
ਸੰਦੀਪ ਸੰਦੀਪ ਕਰ ਦੇਣੀ ਹੈ, ਟੈਨਸ਼ਨ ਕਿਉਂ ਲੈਣੀ ਹੈ ਭਗਵਾਨੇ। ਲਓ ਜੀ, ਕੂਲਰ ਹੀ ਕੂਲਰ ਆ ਗਏ ਮਿੱਤਰੋ, ਕੂਲਰ ਹੀ ਕੂਲਰ।
ਕਰੋ ਬੁੱਕ ਜਿਨ੍ਹਾਂ ਨੇ ਕਰਨੇ, ਛੇਤੀ ਛੇਤੀ ਫਟਾਫਟ order. Offer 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 offer.
ਜਿਹੜਾ ਆਫਰ ਚੱਲ ਰਿਹਾ ਹੈ ਮਿੱਤਰੋ,
ਆਫਰ ਆਫਰ, ਕੂਲਰਾਂ ਦਾ ਆਫਰ। ਛੋਟੇ ਸੀ ਸ਼ਾਇਦ ਪੰਜ ਹਨਾ?
ਪੰਜ ਇਹ ਤੂੰ ਤਿੰਨ ਹੀ ਮੰਗਾਏ ਨੇ ਆਹ।
ਹੂੰ, ਬਿੱਲ ਚੈੱਕ ਕਰਾਂਗੇ ਫਿਰ, ਕੋਈ ਨਾ ਚਲੋ।
ਤਿੰਨ ਪੀਸ ਆ ਨੇਗੇ ਤੇ ਪੰਜ ਪੀਸ ਆ ਨੇ। ਉਹ ਤਾਂ ਚਾਰ ਮੰਗਾਏ ਸੀ ਯਾਰ ਆਹ।
ਕੋਈ ਨਾ, ਚਲੋ ਤੁਸੀਂ ਦੂਜਾ ਖੋਲੋ।
ਚਲੋ ਕੋਈ ਨਹੀਂ, ਦੇਖਦੇ ਹਾਂ।
ਹਜੇ ਪੈਂਡਿੰਗ ਚੱਲ ਰਿਹਾ, ਹਜੇ ਹੋਰ ਵੀ ਆਉਣਾ ਹਨਾ ਸਮਾਨ ਤਾਂ ਆਪਣਾ।
ਲਓ ਜੀ, ਟੇਚੀ ਟੇਚੀ ਕਲਰ ਟੇਚੀ ਆ ਗਏ, ਕਲਰ ਟੇਚੀ
ਚੱਕੋ ਜੀ।
ਪੰਜ। ਇਹਦੇ ਵਿੱਚ ਤਾਂ ਦੇਸਾਂ ਦਾ ਸਮਾਨ ਮੰਗਾਇਆ ਸੀ ਆਪਾਂ ਯਾਰ।
ਉਹ ਥੱਲੇ ਆਇਆ।
ਆਹ ਪਿਆ ਇਹ ਮੋਬਾਈਲ ਨੇ। ਹੋਰ ਆਪਣਾ ਕੀ ਰਹਿੰਦਾ ਸੀ?
ਇੱਕ ਉਹ ਡੋਰ ਬੈਲ,
ਹਾਂ,
ਦੋ ਫੋਨ। ਲਓ ਜੀ ਦੇਖੋ, ਮੇਰਾ ਪੁੱਤ ਵੀ ਹੈਲਪ ਕਰਾਈ ਜਾਂਦਾ ਅੱਜ ਪਾਪਾ ਨਾਲ। ਸਾਰੇ ਕਾਗਜ਼ ਇਹਨੇ ਕਟਵਾ ਕਟਵਾ ਕੇ ਦਿੱਤੀ ਹੈ, ਇਹਦੇ ਉੱਪਰ ਪੈਕਿੰਗ ਹੋਈ ਹੋਈ ਆ। ਇੱਕ ਡੱਬਾ ਆਪਣਾ ਵੱਡਾ ਇਨਵੈਟਰ ਵਾਲਾ ਕੱਟ ਕੇ ਉਹਦੇ ਵਿੱਚ ਪੈਕਿੰਗ ਕਰੀ ਆ ਤੇ ਆਹ ਤਿੰਨ ਪਾਰਸਲ ਪੈਕ ਹੋ ਗਏ। ਇੱਕ ਆਹ ਕਰਤਾ ਹੁਣੇ, ਪਹਿਲਾਂ ਇੱਕ ਵਾਰੀ ਆਪਾਂ ਚਾਰੇ ਕਰਕੇ ਆਵਾਂਗੇ, ਚਾਰ ਆਰਡਰ ਕਰਕੇ ਆਵਾਂਗੇ। ਇਨਵੈਟਰ ਵਾਲਾ ਡੱਬਾ ਉਹ ਕਰਤਾ ਹਨਾ।
ਹੂੰ।
ਇਹਨਾਂ ਨੇ ਸਕੀਮ ਲਾਈ, ਕਹਿੰਦੇ ਆਪਾਂ ਐਂ ਕਰਦੇ ਆ, ਸਮਾਨ ਹੈ ਜ਼ਿਆਦੇ ਉਹਨਾਂ ਦਾ ਇੱਕ ਜਾਣੇ ਦਾ, ਤੇ ਇਹ ਇਨਵੈਟਰ ਵਾਲੇ ਡੱਬੇ ਦੇ ਵਿੱਚ ਪਾ ਦਾਂਗੇ ਸਾਰਾ ਸਮਾਨ, ਇੱਕ ਚ ਪੈ ਜਾਊਗਾ।
ਬਣ ਗਿਆ ਵਧੀਆ।
ਫਿਰ ਨਹੀਂ ਸਾਨੂੰ ਅੱਡੋ ਅੱਡ ਗੱਤੇ ਉੱਤੇ ਲਾ ਲੂ ਕੇ ਪੈਕਿੰਗ ਕਰਨੀ ਪੈਂਦੀ। ਇਹ ਵਧੀਆ ਹੋ ਗਿਆ। ਦੇਖੋ, ਅੱਧਾ ਬਚਾ ਲਓ ਕੱਟਿਆ, ਅੱਧਾ ਪਿਆ ਦਾ ਟੋਟਾ ਉੱਤੋਂ ਕੱਟ ਤਾਂ ਛੋਟਾ ਬਣਾਤਾ ਡੱਬਾ ਹਨਾ।
ਹੂੰ।
ਹੁਣ ਇਹ ਉੱਤੇ ਲਿਫਾਫੇ ਲਾਈ ਜਾਂਦੇ ਆ। ਮੈਂ ਤਾਂ ਇਹਨਾਂ ਨੂੰ ਐਵੇਂ ਕਿਹਾ ਸੀ ਵੀ ਉੱਪਰ ਬੋਰੀ ਲਾ ਦਿਓ, ਬੋਰੀ ਲਾ ਕੇ ਉੱਤੇ ਡਰੈਸ ਪਾ ਦਾਂਗੇ। ਇਹ ਕਹਿੰਦੇ ਨਾ, ਕਹਿੰਦੇ ਕਾਗਜ਼ ਹੀ ਲਾਵਾਂਗੇ। ਹੁਣ ਉਹ ਕੱਟ ਕੱਟ ਕੇ ਕਾਗਜ਼ ਲਾਈ ਜਾਂਦੇ ਆਪਾਂ, ਕਿਉਂਕਿ ਡਿਲੀਵਰੀ ਵਾਲੇ ਕਾਗਜ਼ ਐਡਾ ਵੱਡਾ ਆਉਂਦਾ ਨਹੀਂ ਹੈਗਾ, ਪਤਾ ਹੀ ਆ ਹਨਾ। ਤੇ ਆਹ ਆਪਾਂ ਇੱਧਰ ਕਰਤਾ ਸਾਰਾ ਰੈਡੀ, ਡਰੈਸ ਵਗੈਰਾ ਲਗਾ ਤੇ ਉਹ ਤੇ ਰਹਿੰਦਾ ਡਰੈਸ ਲਾਉਣ ਵਾਲਾ, ਉਹ ਤੇ ਆਪਾਂ ਨੇ ਲਾ ਤੇ।
ਲਓ ਜੀ, ਪੈਕ ਆਪਾਂ ਕਰ ਲਏ ਤੇ ਹੁਣ ਆਪਾਂ ਜਮ੍ਹਾਂ ਕਰਾ ਕੇ ਆਉਣੇ ਆ ਜੇ ਡਾਕਖਾਨਾ ਖੁੱਲ੍ਹਾ ਹੋਇਆ। ਚਾਰ ਉਹ ਸੀਗੇ ਇਹਦੇ ਵਿੱਚ, ਚਾਰ ਆਈਟਮਾਂ ਨੇ ਇਹਦੇ ਵਿੱਚ, ਤਿੰਨ ਨੇ ਇਹਦੇ ਵਿੱਚ, ਇੱਕ ਆਈਟਮ ਆ ਉਹਦੇ ਵਿੱਚ, ਦੋ ਨੇ, ਤੇ ਅਲੱਗ-ਅਲੱਗ ਆਪਾਂ ਪੈਕ ਕਰਤੇ ਸਾਰੇ। ਹੁਣ ਆਪਾਂ ਚੱਲਦੇ ਆਂ, ਟਾਈਮ ਨਾ ਹੋ ਜੇ ਉੱਧਰੋਂ, ਤੇ ਫਿਰ ਆ ਕੇ ਮਿਲਦੇ ਆਂ। ਉੱਤੇ ਵਾਧੂ ਆ ਜੇ ਕੋਈ ਫੋਟੋਆਂ ਫੋਟੋਆਂ ਵਗੈਰਾ ਆਪਣੇ ਘਰੇ ਪਾਣੀ ਦੇ ਵਿੱਚ ਪਾ ਦੇ, ਉਹ ਵੀ ਵਧੀਆ ਬਣਦੀ।
ਲੈ ਸੀ ਕਸਟਮਰ ਨਾਲ ਵਾਲੇ ਪਿੰਡ ਸਮਾਓ ਤੋਂ ਫੈਨ ਲੈਣ, ਤੇ ਇਹਨਾਂ ਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਰਿਜ਼ਲਟ।
ਹਾਂ।
ਤੇ ਉਹ ਵਾਲੀ ਸ਼ੋਰਟ ਵੀਡੀਓ ਤੁਹਾਨੂੰ ਫੇਸਬੁੱਕ ਪੇਜ ਤੇ ਆਊਗੀ ਜਾਂ ਇੰਸਟਾਗ੍ਰਾਮ ਤੇ ਆਊਗੀ, ਤਾਂ ਉਹ ਤੁਸੀਂ ਦੇਖ ਲਿਓ। ਰਿਵਿਊ ਦਿੱਤਾ ਹੋਇਆ ਇਹਨਾਂ ਦਾ ਫੈਨ ਵਾਲਾ, ਤੇ ਆਪਾਂ ਨੇ ਬਲੌਗ ਦੇ ਵਿੱਚ ਐਡ ਕਰਿਆ। ਜਿਹੜੀ ਸ਼ੋਰਟ ਵੀਡੀਓ ਤੁਸੀਂ ਫੇਸਬੁੱਕ ਜਾ ਕੇ ਦੇਖ ਸਕਦੇ ਹੋ। ਹੁਣ ਹੁਣੀ ਅੱਜ ਹੀ ਆਇਆ ਸੀ ਆਪਣੇ ਕੋਲ ਇਹ ਹਨਾ, ਤੁਸੀਂ ਦੇਖਿਆ ਹੀ ਆ ਬਲੌਗ ਦੇ ਵਿੱਚ ਸਮਾਨ ਸਾਰਾ। ਫੈਨ ਸੇਲ ਹੋ ਗਏ ਨੇ, ਬਸ ਦੋ ਪੀਸ ਰਹਿ ਗਏ ਨੇ।
ਹਾਂਜੀ, ਸ਼ਾਮ ਦੇ ਵੱਜ ਗਏ ਨੇ ਛੇ ਤੇ ਇਹ ਆ ਗਏ ਇੱਧਰ ਗੋਹਾ ਪੱਥਣ। ਹਾਂ ਵੀ ਪਾਣੀ ਪਿਆ ਤਾਂ ਸੀ ਮੈਂ ਇਹਨੂੰ। ਇਹ ਆ ਗਏ ਗੋਹਾ ਪੱਥਣ। ਮੈਂ ਦੁਕਾਨ ਤੇ ਬੈਠਾ ਸੀ, ਚਾਹ ਚੂਹ ਪੀ ਕੇ ਆਇਆ ਹੁਣ। ਇੱਕ ਨਾ ਅਸੀਂ ਵੀਡੀਓ ਪਾਈ ਸੀ ਇੰਸਟਾ ਤੇ ਫੇਸਬੁੱਕ ਤੇ ਸਾਡੀ ਗੁੜੀਆ ਦੀ, ਇੰਨੀ ਵਧੀਆ ਲੋਕਾਂ ਨੇ ਕਮੈਂਟ ਕਰੇ ਆ, ਇੰਨੇ ਸੋਹਣੇ ਸੋਹਣੇ ਕਮੈਂਟ ਕਰੇ ਆ। ਪੀਤੂ ਅੰਦਰ ਪੜ੍ਹੀ ਜਾਂਦਾ। ਉਹਦੀ ਅਸੀਂ ਸਪੈਸ਼ਲੀ ਵੀਡੀਓ ਬਣਾਵਾਂਗੇ ਯਾਰ, ਹਨਾ ਓਏ, ਕਮੈਂਟਾਂ ਦੀ।
ਹੂੰ।
ਬਾਲੇ ਸੋਹਣੇ ਕਮੈਂਟ ਕਰਿਆ ਯਾਰ। ਸਕੂਟਰੀ ਵਾਲੀ ਵੀਡੀਓ ਪਾਈ ਸੀ, ਉਹ ਬਲੌਗ ਤੁਸੀਂ ਦੇਖ ਸਕਦੇ ਹੋ, ਆਪਣਾ ਪਿਛਲਾ ਬਲੌਗ ਆ ਉਹ। ਚਲੋ ਜੀ, ਮਿਲਦੇ ਹਾਂ ਉੱਧਰ। ਉਹਦੇ ਰਮਣੀਤ ਕੋਕੋ ਕੋਕੋ ਹੈ ਬਈ ਚੁਸਤ ਬਹੁਤ ਆ ਨਾ। ਆਇਆ ਪੀਤੂ, ਆਇਆ ਉਰੇ ਆਇਆ ਪੀਤੂ, ਕੁਛ ਨਹੀਂ ਕਹਿੰਦੇ, ਆਇਆ ਫੜ ਕੇ ਰੱਖੂੰਗਾ ਮੈਂ। ਹੈ ਨਾ ਤੂੰ ਨਹੀਂ ਫੜਨਾ, ਤੂੰ ਮੈਨੂੰ ਇਹ ਲੱਗਦਾ ਮੈਨੂੰ ਰਾਤ ਤੈਨੂੰ ਇਹ ਹੀ ਹੋਈ ਐਨਰਜੀ। ਲੈ ਆਹ ਫੜ ਲੈ ਫੜ। ਨਹੀਂ ਕੁਛ ਨਹੀਂ ਕਹਿੰਦਾ ਇਹ, ਤੂੰ ਤਾਂ ਹੁਣੀ ਡਰਨ ਲੱਗ ਗਈ, ਇਹ ਤਾਂ ਵੱਡਾ ਹੋਊਗਾ ਇਹ। ਹੈਂ ਸਕੂਟਰੀ ਤੇ ਬਹਿ ਜਾ ਲੈ ਫਿਰ ਖੇਡ ਲੈ।
ਹਾਂਜੀ, ਰਾਤ ਦੇ ਨਾ ਗਿਆਰਾਂ ਵੱਜ ਗਏ ਨੇ ਤੇ ਅਸੀਂ ਨਾ ਹੁਣ ਸਮਾਨ ਪੈਕ ਕਰੀ ਜਾਂਦੇ ਹਾਂ। ਇਹ ਹੈਗੇ ਆ ਕਲਰ ਟੇਚੀ, ਜਿਹੜੇ ਕਲਰ ਵੀਡੀਓ ਪਾਈ ਸੀ ਆਪਾਂ ਇੰਸਟਾ ਤੇ ਫੇਸਬੁੱਕ 'ਤੇ ਵੀ ਪਾਈ ਸੀ, ਇਹਦੇ ਬਹੁਤ ਔਡਰ ਆਏ ਸੀਗੇ। ਹੁਣ ਇਸ ਟਾਈਮ ਚੱਲ ਰਿਹਾ, ਇਹਦੀ ਵੀਡੀਓ ਪਹਿਲਾਂ ਵਾਇਰਲ ਹੋਈ ਸੀ, ਇਹਦੇ ਹੁਣ ਵੀ ਔਡਰ ਆਈ ਜਾਂਦੇ ਆ, ਪਹਿਲਾਂ ਵੀ ਭੇਜੇ ਸੀ, ਹੁਣ ਇੱਕ ਇੱਕ ਦੋ ਦੋ ਔਡਰ ਆਉਂਦੇ ਆ। ਪਹਿਲਾਂ ਆਪਾਂ ਇਕੱਠੇ ਭੇਜੇ ਸੀ ਅਤੇ ਹੁਣ ਆਪਾਂ ਨੂੰ ਗਰਮੀਆਂ ਕਰਕੇ ਗਰਮੀਆਂ ਦਾ ਤੋਹਫਾ ਜਿਹੜਾ ਆਪਣੇ ਕੋਲੇ ਕੂਲਰ ਆ, ਉਹਦੇ ਆਫਰ ਆ ਰਹੇ ਆ।
ਇਹ ਤਾਂ ਸਦਾ ਬਹਾਰ ਹੈ ਤਾਂ ਬੱਚਿਆਂ ਲਈ, ਇਹ ਤਾਂ ਚੱਲ ਹੀ।
ਇਹ ਤਾਂ ਵੈਸੇ ਹੀ ਸਦਾਬਹਾਰ ਚੀਜ਼ ਆ, ਬਹੁਤ ਵਧੀਆ ਚੀਜ਼ ਆ। ਹੁਣ ਗੱਲ ਕਰ ਪੈਕ ਕਰਤੇ, ਪਹਿਲਾਂ ਵੀਡੀਓ ਦੀ ਨਾ ਫੋਨ ਦੀ ਸਪੇਸ ਨਹੀਂ ਹੈਗੀ ਸੀ, ਤੁਹਾਨੂੰ ਦਿਖਾ ਦਿੰਦੇ। ਇਹ ਮਾਲ ਆਪਾਂ ਪੈਕ ਕਰੀ ਜਾਂਦੇ ਹੈਗੇ। ਇਹ ਬੱਚੇ ਦਾ ਬਰਥਡੇ ਸੀਗਾ, ਨਾਲ ਆਪਾਂ ਫੋਟੋਆਂ ਵਗੈਰਾ ਪਾ ਆਹ ਮਤਲਬ ਵੀ ਸੌਰੀ ਟੌਫੀਆਂ ਵਗੈਰਾ ਪਾਈਆਂ ਨੇ ਨਾਲ, ਚਾਕਲੇਟ ਵਗੈਰਾ। ਅਤੇ ਇਹ ਵੀ ਇਹ ਗੁੜੀਆ ਵਾਸਤੇ ਆ, ਉਹ ਮੁੰਡੇ ਵਾਸਤੇ ਆ, ਉਹਦਾ ਬਰਥਡੇ ਆ। ਇਹ ਵੈਸੇ ਮੰਗਾਇਆ ਕਿਸੇ ਨੇ ਘਰੇ। ਅਤੇ ਗਿਆਰਾਂ ਵੱਜ ਗਏ ਨੇ, ਹੁਣ ਪੈਕ ਕਰੀ ਜਾਂਦੇ ਆਪਾਂ। ਸੁਬਾਹ ਨੂੰ ਆਪਾਂ ਟਾਈਮ ਨਹੀਂ ਲੱਗਦਾ ਆਪਣੇ ਕੋਲੇ, ਔਡਰ ਵਗੈਰਾ ਆਈ ਜਾਂਦੇ ਰਹਿੰਦੇ ਆ, ਉਹ ਲਿਖਣਾ ਪੈਂਦਾ ਸਾਰਾ ਕੁਛ ਹੈ ਨਾ। ਸ਼ੋਪ 'ਤੇ ਵੀ ਕੰਮ ਰਹਿੰਦਾ, ਕੋਈ ਨਾ ਕੋਈ ਗਾਹਕ ਆਇਆ ਰਹਿੰਦਾ। ਅਤੇ ਪਰਮਾਤਮਾ ਇੰਨਾ ਕੁ ਬਿਜੀ ਰੱਖੇ ਵੀ ਸਾਨੂੰ ਕਿਸੇ ਦੀ ਨਿੰਦਿਆ ਚੁਗਲੀ ਕਰਨ ਦੀ ਲੋੜ ਹੀ ਨਾ ਪਵੇ ਹੈ ਨਾ, ਟਾਈਮ ਨਾ ਦੇਵੇ। ਦੇਖੋ, ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਬਸ ਕੀ ਕਹਿਣਾ ਚਾਹੁੰਦੇ ਆ, waheguru ji ਸੱਚੇ ਪਾਤਸ਼ਾਹ, ਧੰਨ ਧੰਨ ਬਾਬਾ ਰਾਮਦਾਸ ਜੀ, ਧੰਨ ਧੰਨ ਦੀਪ ਸਿੰਘ ਜੀ ਦੀ ਕਿਰਪਾ ਹੈ।
ਜੇ ਸੱਚੇ ਦਿਲੋਂ ਕੰਮ ਕਰਦੇ ਆ ਤਾਂ ਬਾਬਾ ਦੀਪ ਸਿੰਘ ਜੀ ਦੀ ਜੋਤ ਲਾਉਣੇ ਆ ਸ਼ਾਮ ਸਵੇਰੇ ਹੈ ਨਾ, ਅਤੇ ਕਿਰਪਾ ਕਰੀ ਆ ਮਾਲਕ ਨੇ। ਮਿਹਨਤ ਕਰੋ, ਸਹੀ ਗੱਲ ਆ, ਕਹਿੰਦੇ ਹੁੰਦੇ ਨੇ ਮਿਹਨਤ ਕਰੋ ਦੱਬ ਕੇ ਅਤੇ ਰੱਜ ਕੇ ਖਾਓ। ਮਾ ਇੱਕ ਹੋਰ ਆ, ਪਹਿਲਾਂ ਨੀਂਦ ਆਉਣ ਲੱਗ ਜਾਂਦੀ ਸੀ ਹੈ ਨਾ ਸਵੇਰੇ ਆਸਣੇ ਹੀ। ਜਦੋਂ ਬੰਦੇ ਕੋਲੇ ਕੰਮ ਆ ਨਾ, ਨਾ ਤਾਂ ਬੰਦੇ ਨੂੰ ਨੀਂਦ ਆਵੇ
ਸਹੀ ਗੱਲ ਹੈ, ਵਿਹਲਾ ਬੰਦਾ ਨਾਲੇ ਤਾਂ ਸਾਰਾ ਦਿਨ ਵਿਹਲਾ ਹੁੰਦਾ, ਨਾਲੇ ਤਾਂ ਵਿਹਲਾ ਬੰਦਾ ਥੱਕੀ ਜਾਂਦਾ, ਨਾਲੇ ਨੀਂਦ ਆਈ ਜਾਊ ਬਿਨਾਂ ਗੱਲ ਤੋਂ, ਨਾਲੇ ਸਾਰਾ ਦਿਨ ਸੁੱਤਾ ਰਹਿੰਦਾ ਤਾਂ ਵੀ ਨੀਂਦ ਆਉਂਦੀ ਰਹਿੰਦੀ ਹੈ।
ਨਾ ਥੱਕੇ। ਹੂੰ
ਨਾਲੇ ਅਸੀਂ ਫਿਰ ਉੱਤੇ ਐ ਹੁੰਦਾ ਵੀ ਅਸੀਂ ਉੱਠਿਆ ਨਹੀਂ ਜਾਂਦਾ ਸੀ ਸਾਡੇ ਤੋਂ, ਹੁਣ ਅਸੀਂ ਸੌਂਦੇ ਵੀ ਰਾਤ ਨੂੰ ਲੇਟ ਆ ਤੇ ਉੱਠਦੇ ਵੀ ਜਲਦੀ ਆ, ਸਾਨੂੰ ਨੀਂਦ ਦੀ ਕੋਈ ਉਹ ਨਹੀਂ ਹੈਗਾ।
ਅਸੀਂ ਮਿੱਤਰੋ ਬਾਰਾਂ ਵੱਜ ਜਾਂਦੇ ਆ ਸਾਨੂੰ ਡੇਲੀ, ਕੋਈ ਔਡਰ ਲਿਖਣਾ, ਕੋਈ ਪੈਕ ਕਰਨਾ, ਅਤੇ ਗੁੜੀਆ ਨੂੰ ਸਮਾ ਦਿੰਦੇ ਹੁੰਦੇ ਹਾਂ। ਅਤੇ ਅਸੀਂ ਸਮਾ ਕੰਮ ਦੇਖ ਲਓ ਬਾਰਾਂ ਇੱਕ ਵਜੇ ਤੱਕ ਕੰਮ ਚੱਲਦਾ ਰਹਿੰਦਾ ਆਪਣਾ, ਔਡਰ ਪੈਕ ਕਰਨਾ, ਔਡਰ ਲਿਖਣਾ ਹੈ ਨਾ, ਸਾਰਾ ਕੁਛ। ਅਤੇ ਸਹੀ ਗੱਲ ਆ, ਕਿਸੇ ਨੇ ਗੱਲ ਯਾਰ ਸਹੀ ਕਹੀ ਆ, ਮਿਹਨਤ ਕਰੋ ਦੱਬ ਕੇ, ਖਾਓ ਰੱਜ ਕੇ ਅਤੇ ਕੰਮ ਕਰੋ ਆਪਦਾ ਵਧੀਆ ਮਿਹਨਤ ਆ, ਅਤੇ ਨਾਲੇ ਤਾਂ ਬੰਦਾ ਪੁੱਠੇ ਸਿੱਧੇ ਕੰਮਾਂ ਤੋਂ ਬਚਦਾ ਹੈ ਨਾ, ਅਤੇ ਨਾਲੇ ਮਤਲਬ ਵੀ ਆਪਣਾ ਨਾ ਭਰਾਵੋ ਥਕੇਵਾਂ ਆਉਂਦਾ।
ਮੇਨ ਗੱਲ ਇਹੀ ਹੈ।
ਗੱਲ ਇਹ ਸਹੀ ਆ, ਪਰਮਾਤਮਾ ਜਦੋਂ ਪੈਸਾ ਆਉਣ ਲੱਗ ਜਾਂਦਾ ਨਾ।
ਅੱਜ ਦਾ ਦੌਰ ਦੌਰ ਜਿਹੜਾ ਚੱਲ ਰਿਹਾ ਨਾ, ਬਹੁਤ ਜ਼ਿਆਦਾ ਗਲਤ ਚੀਜ਼ਾਂ ਹੋ ਰਹੀਆਂ ਨੇ ਦੁਨੀਆ ਤੇ।
ਸਹੀ ਗੱਲ ਆ, ਜੇ ਵਿਹਲਾ ਕੋਈ ਬੰਦਾ ਕਤਿੱਤੀ ਕਰਦਾ ਹੈ ਨਾ।
ਜੇ ਕੋਈ ਵੀ ਜਾਣਾ, ਅਸੀਂ ਤਾਂ ਇਹ ਕਹਿਣਾ ਵੀ ਕੰਮ ਚਲਾਓ ਆਪਦਾ, ਸਹੀ ਹੈ, ਵਧੀਆ।
ਹਾਂ
ਜਿਹੜੇ ਮੁੰਡੇ ਖੁੰਡੇ ਅੱਜ ਕੱਲ੍ਹ ਗਲਤ ਕੰਮਾਂ ਦੇ ਵਿੱਚ ਪੈ ਰਹੇ ਨੇ, ਕੁਛ ਨਹੀਂ ਰੱਖਿਆ, ਸਭ ਕੁਝ ਛੱਡੋ, ਮਾਂ ਪਿਓ ਦੀ ਸੇਵਾ ਕਰੋ ਤੇ ਕੰਮ 'ਚ ਲੱਗੋ।
ਹਾਂ, ਮੈਂ
ਕੰਮ ਕਰੋਗੇ ਤਾਂ ਆਪਦਾ ਹੀ ਰੱਜ ਕੇ ਖਾਓਗੇ, ਅੱਗੇ ਪਰਿਵਾਰ ਵਧੂਗਾ, ਵਿਆਹ ਹੋਊਗਾ, ਵਧੀਆ ਚੰਗੇ ਰਹੋਗੇ, ਫੈਮਿਲੀ ਵਧੂ।
ਬਾਕੀ ਯਾਰ ਜੇ ਆਪਾਂ ਇਹ ਸੋਚੀਏ ਨਾ ਨਾ ਬੈਠੇ ਘਰੇ ਕੀ ਕਰੀਏ ਕੀ ਕਰੀਏ, ਸਾਡਾ ਵੀ ਇਹੀ ਹਾਲ ਸੀ, ਆਪਾਂ ਕਿਸੇ ਨੂੰ ਕੀ ਕਹਿਣਾ ਹਨਾ। ਸਾਡਾ ਵੀ ਇਹੀ ਕੰਮ ਸੀ, ਮੈਂ ਸਕੂਲ ਵੈਨ 'ਤੇ ਸੀਗਾ, ਮੇਰਾ ਗੁਜ਼ਾਰਾ ਹੁੰਦਾ ਸੀ, ਮਸਾਂ ਹੁੰਦਾ ਸੀ। ਚਲੋ ਹੁਣ ਵੀ ਹਜੇ ਕੰਮ ਚਲਾਈ ਆ ਹਜੇ, ਪਰ ਸਾਨੂੰ ਲੱਗਦਾ ਵੀ ਸਫਲਤਾ ਮਿਲ ਜੂਗੀ, ਕਿਉਂ ਮਿਹਨਤ ਕਰਦੇ ਹਾਂ, ਸਫਲਤਾ ਮਿਲ ਜੂਗੀ ਅੱਗੇ। ਆਪਦਾ ਦੱਬ ਕੇ ਕੰਮ ਕਰੋ, ਥਕੇਵਾਂ ਜਮ੍ਹਾਂ ਹੀ ਨਹੀਂ ਆਉਂਦਾ ਯਾਰ, ਕੰਮ ਕਿੰਨੇ ਹੀ ਹੋਵੇ, ਜਦੋਂ ਬੰਦੇ ਕੋਲੇ ਪੈਸਾ ਆਉਣ ਲੱਗ ਗਿਆ ਨਾ, ਥਕੇਵਾਂ ਆਉਂਦਾ ਹੀ ਨਹੀਂ ਮਿੱਤਰੋ, ਕਦੇ ਵੀ ਨਹੀਂ ਆਉਂਦਾ ਥਕੇਵਾਂ, ਚਾਹੇ ਬੰਦਾ ਸੌਵੇਂ ਨਾ ਸੌਵੇਂ। ਹੁਣ ਤੜਕੇ ਅਸੀਂ ਨਾ, ਸਾਨੂੰ ਪਤਾ ਵੀ ਦੁਕਾਨ ਖੋਲ੍ਹਣੀ ਆ, ਕੰਮ ਕਰਨਾ, ਔਡਰ ਆਏ ਆ, ਭੱਜ ਕੇ ਉੱਠ ਖੜ੍ਹਦੇ ਹਾਂ, ਕੋਈ ਟੈਨਸ਼ਨ ਨਹੀਂ, ਚਾਹੇ ਚਾਹ ਪੀਏ ਨਾ ਪੀਏ, ਪਰ ਸਵਾਦ ਬਹੁਤ ਆਉਂਦਾ ਜ਼ਿੰਦਗੀ ਦਾ, ਸਹੀ ਗੱਲ ਹੈ। ਚਲੋ ਜੀ।
ਇੱਕ ਗੱਲ ਇਹ ਵੀ ਆ, ਵਿੱਚ ਸਪੋਰਟ ਕਰਨ ਵਾਲੇ ਵੀ ਵਾਧੂ ਨੇ, ਕਹਿੰਦੇ ਨੇ ਇਹ ਗੱਲਾਂ ਵੀ ਤੁਸੀਂ ਆਹ ਕੰਮ ਕੰਮ ਕਰੀ ਨਹੀਂ ਵਿੱਚ।
ਹੂੰ ਵੀਡੀਓ ਪਾਉਂਦੇ ਹੋ, ਫਲਾਨਾ ਕਰਦੇ ਹੋ।